ਇਹ ਅੱਜ ਦਾ ਵਿਸ਼ਾ ਸਾਡਾ ਇਹ ਹੈ ਕਿ ਜਿਹੜਾ ਸਕੂਲ ਟਰਾਂਸਪੋਰਟ ਦਾ ਧੱਕਾ ਹੋ ਰਿਹਾ, ਇਹਨੂੰ ਰੋਕਣ ਵਾਸਤੇ ਅਸੀਂ ਅੱਜ ਦਾ ਰੋਸ ਮਾਰਚ ਕਰ ਰਹੇ ਹਾਂ।
ਕਿਸ ਮਕਸਦ ਨਾਲ ਆਏ ਜੇ, ਇਹ ਦੱਸੋ।
ਸਰਕਾਰ ਨੂੰ ਅਸੀਂ ਪਹਿਲਾਂ ਜਾ ਕੇ ਡੀਸੀ ਸਾਹਿਬ ਨੂੰ ਦੱਸ ਚੁੱਕੇ ਹਾਂ, ਡੀਸੀ ਸਾਹਿਬ ਨੇ ਸਾਡੇ ਨਾਲ ਕੋਈ ਸੁਣਵਾਈ ਨਹੀਂ ਕੀਤੀ। ਫਿਰ ਜਿਹੜਾ ਇੱਥੇ ਰਜੇਸ਼ ਕੁਮਾਰ ਜੀ ਆਏ ਨੇ, ਕੋਈ ਅਫਸਰ ਅਧਿਕਾਰੀ ਬਾਲ ਸਿਹਤ ਵਿਭਾਗ ਦੇ, ਉਹਨਾਂ ਦੀ ਬਦਸਲੂਕੀਆਂ ਦੇ ਕਾਰਨ ਇਹਨਾਂ ਨੂੰ ਅੱਜ ਮਜਬੂਰ ਇਹ ਜਲਸਾ ਜਿਹੜਾ ਕੱਲ੍ਹ ਰੋਸ ਮਾਰਚ ਕਰਨਾ ਪਿਆ। ਇਸ ਕਰਕੇ ਅਸੀਂ ਇਹ ਰੋਸ ਮਾਰਚ ਕਰ ਰਹੇ ਹਾਂ। ਬਾਕੀ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਤੁਹਾਡੇ ਮਾਧਿਅਮ ਨਾਲ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਆਉਣ ਵਾਲੀਆਂ 2027 ਦੀਆਂ ਚੋਣਾਂ, ਇਹ ਜਿਹੜਾ ਇੱਥੇ ਅਧਿਕਾਰੀ ਨੇ ਭਾਜਪਾ ਦੇ ਏਜੰਟ, ਇਹ ਭਾਜਪਾ ਦੇ ਏਜੰਟ ਜਿਹੜੇ ਆਉਣ ਵਾਲੀਆਂ ਸਰਕਾਰ ਚੋਣਾਂ ਨੂੰ ਤੁਹਾਡੇ ਕੋਲੋਂ ਕਢਾਉਣਗੇ, ਕਿਉਂਕਿ ਇਹਨਾਂ ਨੇ ਉਹਨਾਂ ਦਾ ਕੰਮ ਕਰਨਾ ਹੈ, ਸਰਕਾਰ ਦਾ ਨਹੀਂ। ਸਰਕਾਰ ਨੂੰ ਬਦਨਾਮ ਕਰਨ ਵਾਸਤੇ ਰਜੇਸ਼ ਕੁਮਾਰ ਤੇ ਜੋ ਡੀਸੀ ਰੁਜ਼ਗਾਰ ਜਿਹੜਾ ਉਹ ਖੋਇਆ ਜਾ ਰਿਹਾ ਹੈ। ਸਰਕਾਰ ਨੂੰ ਸੁੱਤੀ ਪਈ ਨੂੰ ਪਤਾ ਨਹੀਂ, ਸਰਕਾਰ ਕੰਨਾਂ ਤੋਂ ਬੋਲੀ ਹੈ, ਅੰਨੀ ਹੈ।
ਤੁਹਾਡੀ ਮੇਨ ਗੱਲ ਅੱਜ ਹੈਗੀ ਹੈ ਕਿ ਟਰਾਂਸਪੋਰਟ ਅਧਿਕਾਰੀ ਨੇ ਪ੍ਰਸ਼ਾਸਨ
ਪ੍ਰਸ਼ਾਸਨ ਵਾਲੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਇੱਥੋਂ ਬਦਲਿਆ ਜਾਵੇ ਤੇ ਸਰਕਾਰ ਜਿਹੜੀ ਹੈ ਸਾਡੀਆਂ ਗੱਲਾਂ ਸੁਣੇ। ਸਰਕਾਰ ਸਾਨੂੰ ਚੁਣ ਕੇ ਭੇਜੀ ਹੈ, ਸਰਕਾਰ ਸਾਡੀਆਂ ਵੋਟਾਂ ਨਾਲ ਬਣੀ ਹੈ, ਅਸੀਂ ਇਹਨਾਂ ਨੂੰ ਉੱਥੇ ਭੇਜਿਆ। ਇਹ ਨਹੀਂ ਕਿ ਉੱਥੇ ਜਾ ਕੇ ਗੁੰਗੇ ਬੋਲੇ ਬਣ ਜਾਓ, ਥੱਲੇ ਅਧਿਕਾਰੀ ਭਾਜਪਾ ਦੇ ਏਜੰਟ ਆ ਕੇ ਸਾਡਾ ਘਾਣ ਕਰ ਜਾਣ ਗਰੀਬਾਂ ਦਾ। ਸਾਨੂੰ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਸੀ ਕਿ ਤੁਹਾਨੂੰ ਰੁਜ਼ਗਾਰ ਦਿਆਂਗੇ, ਪਰ ਅਸੀਂ ਜਿਹੜਾ ਆਪਣਾ ਘਰ ਦਾ ਰੁਜ਼ਗਾਰ ਲੈ ਕੇ ਬੈਠੇ ਹਾਂ, ਸਾਡਾ ਉਹ ਵੀ ਖੋਇਆ ਜਾ ਰਿਹਾ ਹੈ।
ਤੁਹਾਨੂੰ ਲੱਗਦਾ ਕਿ ਟਰਾਂਸਪੋਰਟ ਜਿਹੜਾ ਆ ਕੈਬਨਿਟ ਮੰਤਰੀ ਇੱਥੇ ਇਸੇ ਜ਼ਿਲ੍ਹੇ ਦਾ ਤੇ ਇਸੇ ਇੱਥੇ ਹੀ ਜ਼ਿਆਦਾ ਸਭ ਤੋਂ ਜ਼ਿਆਦਾ ਧੱਕਾ ਹੋ ਰਿਹਾ, ਕੀ ਕਹਿਣਾ ਤੁਹਾਡਾ?
ਮੈਂ ਇਹ ਗੱਲ ਰਜੇਸ਼ ਕੁਮਾਰ ਨੂੰ ਕਿਹਾ ਸੀ, ਰਜੇਸ਼ ਕੁਮਾਰ ਨੂੰ ਅਸੀਂ ਕਿਹਾ ਸੀ ਕਿ ਤੁਸੀਂ ਇਸੇ ਜ਼ਿਲ੍ਹੇ ਦੇ ਵਿੱਚ ਬਾਕੀ ਜ਼ਿਲ੍ਹੇ, ਤੇ ਰਜੇਸ਼ ਕੁਮਾਰ ਕਹਿੰਦਾ ਅਸੀਂ ਕੰਮ ਕਰਨ ਆਏ ਹਾਂ। ਅਸੀਂ ਰਜੇਸ਼ ਕੁਮਾਰ ਕਹਿੰਦਾ ਅਸੀਂ ਬੰਦ ਕਰਨਾ ਹੈ, ਬੰਦ ਕਰਨੇ ਆ। ਅਸੀਂ ਕਿਹਾ ਅਸੀਂ ਮੰਤਰੀਆਂ ਕੋਲ ਪਹੁੰਚਾਂਗੇ, ਅਸੀਂ ਸਰਕਾਰ ਨੂੰ ਦੱਸਾਂਗੇ, ਤੇ ਉਹ ਕਹਿੰਦਾ ਜਿੱਥੇ ਮਰਜ਼ੀ ਮੇਰੀ ਡਿਊਟੀ ਹੈ ਤੇ ਮੈਂ ਆਪਣੀ ਡਿਊਟੀ ਨਿਭਾਉਣ ਆਇਆ। ਪਰ ਡਿਊਟੀ ਨਿਭਾ, ਜਿੱਥੇ ਸੱਚ ਹੈ ਸੱਚ ਕਰ, ਜਿੱਥੇ ਝੂਠ ਹੈ ਉਹਨੂੰ ਝੂਠ ਕਹਿ, ਪਰ ਧੱਕਾ ਨਹੀਂ, ਬਦਸਲੂਕੀ ਨਹੀਂ। ਲੋਕਾਂ ਨੂੰ ਨੌਕਰੀਆਂ ਦੀ ਥਾਂ ਤੇ ਦਿਹਾੜੀਆਂ ਨਹੀਂ ਕਰਵਾਉਣ ਵਾਸਤੇ ਆਇਆ, ਜਦ ਕਿ ਇਹਦੀ ਵਰਡਿੰਗ ਹੈ ਕਿ ਤੁਸੀਂ ਦਿਹਾੜੀਆਂ ਕਰੋ, ਡਰਾਈਵਰੀ ਛੱਡ ਦਿਓ। ਹੁਣ ਇੱਕ ਡਰਾਈਵਰ ਜਿਹੜਾ ਉਹ ਦਿਹਾੜੀ ਕਰਨ ਜੋਗਾ ਹੈ? ਡਰਾਈਵਰ ਨੂੰ ਜਿਹੜੀ ਆਦਤ ਪਈ ਕੋਈ ਕੰਮ ਕਰਨ ਦੀ ਉਹ ਹੀ ਕਰ ਸਕਦਾ। ਤੁਸੀਂ ਪੱਤਰਕਾਰ ਹੋ, ਤੁਸੀਂ ਪੱਤਰਕਾਰੀ ਕਰ ਸਕਦੇ ਹੋ, ਦਿਹਾੜੀ ਨਹੀਂ ਕਰ ਸਕਦੇ। ਇਹ ਜਿਸ ਤਰ੍ਹਾਂ ਮੋਦੀ ਨੇ ਕਿਹਾ ਸੀ ਪੜ੍ਹਿਆ ਲਿਖਿਆ ਨੂੰ ਕਿ ਭਾਈ ਪਕੌੜੇ ਤਲੋ, ਉਹ ਡਾਇਲੌਗ ਸਾਡੇ ਨਾਲ ਰਜੇਸ਼ ਕੁਮਾਰ ਨੇ ਬੋਲਿਆ, ਜਿਹਦੇ ਵਿਰੁੱਧ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਹ ਰੋਸ ਮਾਰਚ ਅੱਜ ਦਾ। ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਸਾਡੀ ਸੁਣਵਾਈ ਨਹੀਂ ਹੁੰਦੀ, ਤੁਹਾਡੇ ਮਾਧਿਅਮ ਸਰਕਾਰ ਸਾਡੀ ਜਾਗਦੀ ਨਹੀਂ ਸੁੱਤੀ ਪਈ, ਤੇ ਫਿਰ ਅਸੀਂ ਅਗਲਾ ਸੰਘਰਸ਼ ਹੋਰ ਤਿੱਖਾ ਕਰਨਾ ਹੈ। ਸੋ ਮੇਰੀ ਬੇਨਤੀ ਹੈ ਤੁਹਾਡੇ ਮਾਧਿਅਮ, ਤੁਹਾਡਾ ਬਹੁਤ ਬਹੁਤ ਧੰਨਵਾਦ, ਜੀਓ ਆਇਆਂ ਤੁਹਾਨੂੰ ਕਹਿੰਦੇ ਹਾਂ, ਤੁਸੀਂ ਸਾਡੀ ਸੁਣੀ।
ਸ਼ੁਰੂ ਤੋਂ ਸ਼ੁਰੂ ਤੋਂ।
ਹਾਂਜੀ।
ਭਾਜੀ, ਕੀ ਗੱਲਬਾਤ ਹੈ ਅੱਜ ਤੁਸੀਂ ਸਾਰੇ ਜਣੇ ਇਕੱਠੇ ਹੋਏ?
ਹਾਂਜੀ, ਮੈਂ ਜੀ ਕਵਲਜੀਤ ਸਿੰਘ ਚੱਬੇ ਤੋਂ। ਵੀ ਜੀ ਇਹ ਸਾਰੇ ਜਿੰਨੇ ਯੂਨੀਅਨ ਆਈਆਂ ਵਾ, ਜਿੰਨੇ ਆਏ ਆ ਮੇਰੇ ਵੀਰ, ਸਾਰੇ ਸਾਰੇ ਇਸੇ ਮਤਲਬ ਲਈ ਆਏ ਆ ਵੀ ਆਪਣੇ ਜਿੱਦਾਂ ਕਿ ਇਹਨੇ ਅਫਸਰ ਸਾਹਿਬ ਆਏ ਨੇ, ਇਹ ਆਪਣੀਆਂ ਗੱਡੀਆਂ ਬੰਦ ਕਰਨ, ਕਿਉਂਕਿ ਜਿਵੇਂ ਕਿ ਟੈਕਸ ਪਾਸਿੰਗ, ਜਿਵੇਂ ਵੀ ਬਾਹਰ ਦੀਆਂ ਸਰਕਾਰਾਂ ਕੋਈ ਨਹੀਂ ਟੈਕਸ ਲੈਂਦੀ ਗੱਡੀ ਤੋਂ, ਕਿਸੇ ਵੀ ਗੱਡੀ ਤੋਂ ਕੋਈ ਟੈਕਸ ਨਹੀਂ ਲਿਆ ਜਾਂਦਾ, ਜਿਵੇਂ ਕਿ ਹਰਿਆਣਾ ਸਰਕਾਰ ਆ, ਇਹ ਸਾਨੂੰ ਹੁਣ ਟੈਕਸ ਪਾਸਿੰਗ ਕਹਿ ਰਹੇ ਨੇ। ਹਰ ਇੱਕ ਚੀਜ਼ ਅਸੀਂ ਪੂਰੀ ਕਰਦੇ ਆ, ਉਹਦੇ ਵਿੱਚ ਕੀ ਆ, ਉਹ ਬੱਚਿਆਂ ਦੇ ਉੱਤੇ ਭਾਰ ਪਊਗਾ ਜੀ।
ਉਹ ਬੱਚਿਆਂ ਦੇ ਭਾਰ ਪੈਣ ਨਾਲ ਕੀ ਆ ਵੀ ਪੇਰੈਂਟਸ ਕੋਲ ਨਹੀਂ ਪੈਸੇ ਦਿੱਤੇ ਜਾਣੇ ਇੰਨੇ, ਜਿੱਦਾਂ ਕਿ ਪਰ 2000 ਰੁਪਈਆ ਪਰ ਬੱਚਾ ਕਰ ਦਿਆਂਗੇ ਅਸੀਂ, ਖਰਚਾ ਵਧਾ ਦਿਆਂਗੇ, ਉਹ ਮੁੜ ਕੇ ਘਰਾਂ ਤੇ ਪਊਗਾ ਸਾਰੇ ਬੱਚਿਆਂ ਦੇ, ਮਤਲਬ ਬਹੁਤ ਔਖਾ ਹੋ ਜੂ ਉਹਨਾਂ ਵਾਸਤੇ। ਹੁਣ ਇਹ ਵੀ ਡਰਾਈਵਰਾਂ ਵਾਸਤੇ, ਡਰਾਈਵਰਾਂ ਦੇ ਵੀ ਬੱਚੇ ਆ, ਪਰਿਵਾਰ ਆ, ਉਹ ਕਿੱਥੇ ਚੱਲ ਜਾਣ? ਪਰਿਵਾਰ ਨੂੰ ਤੇ ਇਹਨਾਂ ਕਦੀ ਵੀ ਨਹੀਂ ਸੋਚਿਆ, ਡਰਾਈਵਰ ਦੇ ਪਰਿਵਾਰ ਨੂੰ ਕਦੀ ਨਹੀਂ ਸੋਚਦੇ, ਇਹਨਾਂ ਦੇ ਬੱਚੇ ਕਿੱਥੋਂ ਪੜ੍ਹਨਗੇ, ਕਿੱਦਾਂ ਖਰਚਾ ਕੱਢਾਂਗੇ ਅਸੀਂ। ਇਸ ਕਰਕੇ ਸਰਕਾਰ ਨੂੰ ਅਪੀਲ ਕਰਦੇ ਆ ਵੀ ਇਹ ਜਿਹੜੀਆਂ ਨੀਤੀਆਂ ਤੋਂ ਆਏ ਉਹ ਬੰਦ ਕਰਤੀਆਂ ਜਾਣ ਤੇ ਡਰਾਈਵਰਾਂ ਦੇ ਹੱਕ ਦੇ ਵਿੱਚ ਇਹਨਾਂ ਨੂੰ ਵੀ ਫੈਸਲਾ ਕੀਤਾ ਜਾਵੇ।
ਉਹ ਭਰਾਵਾ ਖੜ ਜਾ। ਤੇ ਜਿਹੜੇ ਈ ਰਿਕਸ਼ਿਆਂ ਤੇ ਵੀ ਅੱਜ ਕੱਲ੍ਹ ਬੱਚੇ ਢੋਈ ਫਿਰਦੇ, ਇਹ ਚੀਜ਼ ਆਪਾਂ ਕਿਵੇਂ ਵੇਖਦੇ ਆ?
ਉਹ ਜੀ ਉਹ ਸਰਕਾਰ ਨੂੰ ਇਹ ਚੀਜ਼ ਨਜ਼ਰ 'ਚ ਲਿਆਉਣੀ ਚਾਹੀਦੀ ਆ। ਈ ਰਿਕਸ਼ੇ 'ਚ ਬੱਚਾ ਜਿਵੇਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵਾ ਵੀ ਸਰਕਾਰ ਨੂੰ ਵੀ ਇਹ ਵੀ ਗਲਤ ਆ, ਜਿਹੜੀ ਚੀਜ਼ ਗਲਤ ਆ ਅਸੀਂ ਉਹ ਗੱਲ ਕਵਾਂਗੇ ਵੀ ਜਿਹੜਾ ਬਣਦਾ ਹੱਕ ਆ, ਜਿੱਦਾਂ ਕਿ ਡਰਾਈਵਰ ਲੈਣ ਦਾ ਬਣਦਾ ਵੀ ਸਾਡੀਆਂ ਹੁਣ ਗੱਡੀਆਂ ਲਈਆਂ ਇੰਨੇ ਚਿਰ ਦੀਆਂ, ਅਸੀਂ ਕਰਜ਼ੇ ਚੁੱਕ ਚੁੱਕ ਲਈਆਂ, ਕਿਸ਼ਤਾਂ ਲਾਹੁਣ ਡਏ ਆ, ਸਾਡਾ ਤੇ ਕੋਈ ਅਜੇ ਤੱਕ ਸੁਣਾਈ ਨਹੀਂ ਹੋ ਰਹੀ। ਇਸ ਕਰਕੇ ਜਿਹੜਾ ਅਫਸਰ ਸਾਹਿਬ ਆਏ ਆ ਇਹਨਾਂ ਬਾਰੇ ਗਲਤ ਆ ਇਹ ਬਹੁਤ।
ਅਗਰ ਇਸ ਪ੍ਰਦਰਸ਼ਨ ਤੋਂ ਬਾਅਦ ਵੀ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ, ਅਗਲਾ ਕੀ ਐਕਸ਼ਨ ਤੁਹਾਡਾ?
ਅਸੀਂ ਅਗਲਾ ਐਕਸ਼ਨ ਲਵਾਂਗੇ, ਫਿਰ ਰੋਡ ਜਾਮ ਕੀਤਾ ਜਾਊਗਾ। ਜੇ ਉਹ ਨਹੀਂ ਸਾਡੇ ਸੁਣਾਈ ਹੋਣਗੇ ਫਿਰ ਇਹ ਰੋਡ ਜਾਮ ਤੇ ਆਵਾਂਗੇ, ਸਾਨੂੰ ਮਜਬੂਰਨ ਕਰਨਾ ਪਊਗਾ।
ਕਰੋਨਾ ਵੇਲੇ ਜਿਹੜੇ ਡਰਾਈਵਰਾਂ ਨੇ ਟੈਕਸ ਚੜਿਆ ਸੀ, ਉਹ ਤੁਹਾਡਾ ਕੀ ਮਾਫ ਹੋਇਆ?
ਅਜੇ ਤੱਕ ਕੋਈ ਮਾਫ ਨਹੀਂ ਹੋਇਆ, ਉਲਟਾ ਉਹਨਾਂ ਨੇ ਸਾਡੇ ਜੁਰਮਾਨੇ ਪਾ ਕੇ ਸਾਨੂੰ ਇਹ ਲੀਕਾਂ ਮਜਬੂਰ ਕਰਤਾ। ਤੇ ਜਦ ਕਿ ਜਿਵੇਂ ਕਿ ਹਰਿਆਣਾ ਸਰਕਾਰ ਆ, ਉਹ ਇੱਕ ਵੀ ਟੈਕਸ ਨਹੀਂ ਲੈ ਰਹੀ ਇਸ ਗੱਡੀਆਂ ਦਾ। ਕੀ ਗੱਲ ਉਹ ਸਰਕਾਰ ਨਹੀਂ ਚਲਾ ਰਿਹਾ? ਸਾਰਾ ਕੁਝ ਚੱਲ ਰਿਹਾ ਜੀ, ਕਿਉਂਕਿ ਪੰਜਾਬ ਸਰਕਾਰ ਤੇ ਸਾਰਾ ਕੁਝ ਲਾਗੂ ਕਰਤਾ ਜੀ। ਇਹ ਨਹੀਂ ਚਾਹੀਦਾ ਜੀ। ਹਰ ਇੱਕ ਹਿਮਾਚਲ ਸਰਕਾਰ ਤੁਸੀਂ ਵੇਂਹਦੇ ਜੋ, ਸਾਰੇ ਥਾਂ ਵੇਂਹਦੇ ਜੋ, ਕਿਤੇ ਨਹੀਂ ਹੈਗਾ। ਸਿਰਫ ਇਹ ਪੰਜਾਬ ਸਰਕਾਰ ਨੇ ਹੀ ਸਾਡੇ ਤੇ ਲਾਗੂ ਕੀਤਾ। ਇਹ ਡਰਾਈਵਰਾਂ ਦੇ ਬੱਚੇ ਮਾਰਨਾ ਚਾਹੁੰਦੇ ਆ, ਇਹਨਾਂ ਨੂੰ ਗਲਤ ਗੱਲ ਆ, ਇਹ ਨਹੀਂ ਚਾਹੀਦਾ ਕਰਨਾ। ਇਹ ਸਰਕਾਰ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ, ਇਹ ਬਹੁਤ ਗਲਤ ਕਰ ਰਹੇ ਆ ਜੀ।
ਸਰ, ਰਜੇਸ਼ ਕੁਮਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਤੁਸੀਂ ਆਉਂਦੇ ਜੇ, ਚਲੋ ਡਿਊਟੀ ਕਰਦੇ ਜੇ, ਪਰ ਤੁਹਾਡਾ ਫਰਜ਼ ਇਹ ਬਣਦਾ ਵੀ ਸਾਰਿਆਂ ਨੂੰ ਸਹੀ ਤਰੀਕੇ ਨਾਲ ਬੋਲਣਾ, ਸਮਝਾਉਣਾ। ਚਲੋ ਤੁਹਾਡੀ ਡਿਊਟੀ ਆ, ਤੁਸੀਂ ਸਹੀ ਤਰੀਕੇ ਨਾਲ ਅਗਲੇ ਨੂੰ ਸਮਝਾਓ ਕਿ ਇਹਦੀ ਦਾੜ੍ਹੀ ਨੋਨਣਾ ਉਹ ਗਲਤ ਗੱਲ ਆ। ਇੱਕ ਡਰਾਈਵਰ ਆ, ਮੰਨ ਲਓ ਡਰਾਈਵਰਾਂ ਦੇ ਖੁਦ ਦੇ ਬੱਚੇ ਗਾੜੀ ਬੈਠੇ ਹੁੰਦੇ ਆ, ਡਰਾਈਵਰ ਗਾੜੀ ਬੈਠਾ, ਕੀ ਗੱਲ ਉਹਨੂੰ ਬੱਚੇ ਨਹੀਂ ਆ, ਉਹ ਆਪਦੀ ਉਹਦੀ ਜ਼ਿੰਦਗੀ ਨਹੀਂ, ਉਹਦਾ ਜੀ ਕਰਦਾ ਵੀ ਗੱਡੀ ਮਾਰਨ ਨੂੰ? ਜੇ ਮੰਨ ਲਓ ਇਹਨਾਂ ਨੂੰ ਟੈਕਸ ਭਰਦੇ 9200 ਕੁਆਟਰ, ਮਿੰਨੀ ਬੱਸ ਨੂੰ 5200 ਰੁਪਈਆ ਕੁਆਟਰ ਆ, ਉਹਨਾਂ ਦਾ ਟੈਕਸ ਘੱਟ ਆ ਜਿਹੜੀਆਂ ਸਾਰੀ ਦਿਹਾੜੀ ਚੱਲਦੀਆਂ। ਇਹ ਇੱਕ ਗੇੜਾ ਲਾਉਂਦੀ ਆ, ਇੱਕ ਜਾ ਕੇ ਸਵੇਰੇ ਆਉਂਦੀ ਆ, ਸ਼ਾਮ ਨੂੰ ਜਾ ਕੇ ਖੜ ਜਾਂਦੀ ਆ, ਤਾਂ 9200 ਰੁਪਈਆ ਟੈਕਸ ਆ, ਇਹ ਸਰਕਾਰ ਖਾ ਰਹੀ ਆ। ਮੰਨ ਲਓ ਟੈਕਸ ਵੀ ਭਰਤਾ, ਇੰਸ਼ੋਰੈਂਸ ਵੀ ਭਰਤੀ, ਇਹ ਕੋਈ ਟੈਕਸ ਇੰਸ਼ੋਰੈਂਸ ਬ੍ਰੇਕ ਥੋੜ੍ਹੀ ਲਾਉਣਗੇ ਗੱਡੀ ਦੀ, ਬ੍ਰੇਕ ਤਾਂ ਸਿਆਣਾ ਡਰਾਈਵਰ ਲਾਊਗਾ ਨਾ। ਇਹਨਾਂ ਸਰਕਾਰ ਦਾ ਇਹ ਫਰਜ਼ ਬਣਦਾ ਡਰਾਈਵਰਾਂ ਨੂੰ ਗਾਈਡ ਕਰਨ ਦਾ, ਨਾ ਕਿ ਲੁੱਟਣ ਦਾ। ਡਰਾਈਵਰਾਂ ਨੂੰ ਗਾਈਡ ਕਰਕੇ ਇਹਨਾਂ ਨੂੰ ਸਮਝਾਉਣਾ ਚਾਹੀਦਾ, ਸੇਫਟੀ ਜਿਹੜੀ ਵੀ ਚੀਜ਼ ਸੇਫਟੀ ਆ ਉਹਦੇ ਲਈ ਧਿਆਨ ਦਿਓ, ਬੱਚਿਆਂ ਦੀ ਸੇਫਟੀ ਵਰਤੋ। ਹਾਂ।